ਦੋਸਤੋ, ਹੁਣ ਬੇਨਤੀ ਕਰੂੰਗਾ ਪਰਮਜੀਤ ਰਾਮਗੜ੍ਹੀਆ ਨੂੰ, ਅਲੋਪ ਰੰਗ ਨਾਂ ਦੀ ਉਹ ਨਜ਼ਮ ਲੈ ਕੇ ਹਾਜ਼ਰ ਹੋਣਗੇ। ਉਸ ਤੋਂ ਬਾਅਦ ਗੁਰਪ੍ਰੀਤ ਕੌਰ ਜੀ ਤਿਆਰ ਰਹਿਣਗੇ। ਪਰਮ ਰਾਮਗੜ੍ਹੀਆ।
ਹਾਜ਼ਰੀਨ, ਕਵਿਤਾ ਕੁੰਭ ਭਾਗ ਦੂਜਾ ਦੇ ਵਿੱਚ ਸ਼ਮੂਲੀਅਤ ਕਰ ਰਹੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਹੋਏ ਸਾਹਿਤਕਾਰਾਂ ਨੂੰ ਮੇਰਾ ਸਤਿ ਸ੍ਰੀ ਅਕਾਲ। ਆਪਣੀ ਕਵਿਤਾ ਲੈ ਕੇ ਹਾਜ਼ਰ ਹੋ ਰਿਹਾ ਹਾਂ, ਅਲੋਪ ਰੰਗ। ਜੰਡ ਕਰੀਰ ਚੰਨਣ ਸਰ ਕਾਨਾ ਅੱਕ, ਮਲ੍ਹਾਂ ਪੀਲ੍ਹਾਂ ਤੇ ਬਣ। ਜੰਡ ਕਰੀਰ ਚੰਨਣ ਸਰ ਕਾਨਾ ਅੱਕ, ਮਲ੍ਹਾਂ ਪੀਲ੍ਹਾਂ ਤੇ ਬਣ। ਹੌਲਾਂ ਮਰੂੰਡਾ ਸੱਤੂ ਪਤੋੜ ਮੱਠੀਆਂ ਗੁਲਗੁਲੇ, ਭੇਲੀ ਖੁੰਬਾਂ ਤੇ ਸੁਹੰਜਣ। ਹੌਲਾਂ ਮਰੂੰਡਾ ਸੱਤੂ ਪਤੋੜ ਮੱਠੀਆਂ ਗੁਲਗੁਲੇ, ਭੇਲੀ ਖੁੰਬਾਂ ਤੇ ਸੁਹੰਜਣ। ਹਲ ਤੰਗਲੀ ਸੁਹਾਗਾ, ਹਲ ਤੰਗਲੀ ਸੁਹਾਗਾ, ਸਾਲੰਗ ਗੱਡਾ ਟਿੰਡੀ ਸੇਪੀ ਤੇ ਅਹਿਰਨ। ਕੁੱਚ ਗੁੱਝ ਅਟੇਰਨ, ਚਰਖਾ ਪਣਖ ਮਝੇਰੂ, ਖੇਸ ਸੂਤ ਪਤਾਣੀ ਤੇ ਤਣ। ਪਾਈਆ ਸੇਰ ਦਸੇਰ ਗਜ਼ ਕਰਮ ਮਰਲਾ, ਪੰਸੇਰੀ ਛਟਾਂਕ ਤੇ ਮਣ। ਪਾਈਆ ਸੇਰ ਦਸੇਰ ਗਜ਼ ਕਰਮ ਮਰਲਾ, ਪੰਸੇਰੀ ਛਟਾਂਕ ਤੇ ਮਣ। ਅਰਿੰਡ ਭਖੜਾ ਲੇਹਾ ਥੋਰ ਤੁੱਕੇ ਡੇਲੇ, ਪੌਲੀ ਕਸੀਰ ਤੇ ਕਣ। ਅਰਿੰਡ ਭਖੜਾ ਲੇਹਾ ਥੋਰ ਤੁੱਕੇ ਡੇਲੇ, ਪੌਲੀ ਕਸੀਰ ਤੇ ਕਣ। ਢਾਲ ਨੇਜਾ ਭਾਲਾ ਕਿਰਚ ਕਰਦ ਬਰਛੀ, ਤੀਰ ਕਮਾਨ ਤੇ ਰਣ। ਖੱਡ ਟੋਭਾ ਛੱਪੜ ਖੂਹ ਟਿੰਡਾ ਕੱਸੀ, ਚਿੱਕੜ ਚਾਲਾ ਤੇ ਪੱਤਨ। ਕੰਧੂਈ ਸੂਈ ਸੱਬਲ ਰੰਬਾ, ਗੁੱਲ ਮੇਖ ਦਾਤੀ ਦੁਰਮਟ, ਟੋਕਾ ਤਸਲਾ ਤੇ ਕੁੱਢਣ। ਭੁੱਬਲ ਹਾਰਾ ਤੌੜੀ ਰਿੜਕਣਾ ਨੇਹੀ ਕੁੰਡਾ, ਕੰਧੋਲੀ ਚਾਪੜ ਤੇ ਚੱਪਣ। ਫੁੱਟ ਨੇਕੜੂ ਥੇਈ ਛਿੱਡੀ ਲੂਹਾ ਥੋਈ, ਜਾਗ ਮਲਾਈ ਤੇ ਮੱਖਣ। ਹਾੜ੍ਹ ਸੋਣ ਭਾਦੋਂ ਅੱਸੂ ਕੱਤਾ ਮੱਘਰ, ਪੋਹ ਮਾਘ ਤੇ ਫੱਗਣ। ਚਰੀ ਮੱਕੀ ਬਾਜਰਾ ਗਵਾਰਾ ਜਵਾਰ ਬਰਸੀਨ, ਮੋਥਰਾ ਇੱਟ ਸਿੱਟ ਤੇ ਖੱਬਲ। ਗੁੱਲੀ ਡੰਡਾ ਖਿੱਦੋ ਕੁੜਕਾਨਾ, ਗੁੱਡੀਆਂ ਪਟੋਲੇ ਪੀਚੋ ਕਿੱਕਲੀ, ਬਾਂਦਰ ਕਿੱਲਾ ਪਿੱਠੋ ਮੀਟੀ ਤੇ ਲੁਕਣ। ਬੁੰਦੇ ਫੁੱਲ ਸੱਗੀ ਝਾਂਜਰਾਂ, ਘੱਗਰੇ ਸੂਫ ਫੁਲਕਾਰੀ, ਡੋਰੀਆ ਪਰਾਂਦੇ ਤੇ ਕਫਨ। ਕੌਡੀ ਟਕਾ ਆਨਾ ਪੰਝੀ ਦਸੀ ਚਵਾਨੀ, ਧੇਲੀ 16 ਆਨੇ ਤੇ ਭਣ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਪਰਮ ਜੀ।